ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਆਪ ਸਭ ਨੂੰ ਪਤਾ ਕਿ PB-32 Nawanshahr channel ਦੀ ਹਰ ਇੱਕ ਖਬਰ ਤੇ ਨਜ਼ਰ ਰਹਿੰਦੀ ਹੈ, ਆਪਣੇ ਆਪਣੇ ਜ਼ਿਲ੍ਹੇ ਵਿੱਚ ਤਾਂ ਖਾਸ ਕਰਕੇ ਹਰ ਖਬਰ ਤੇ ਨਜ਼ਰ ਰਹਿੰਦੀ ਹੈ। ਔਰ ਆਪ ਸਭ ਨੂੰ ਇਹ ਵੀ ਪਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਲੋਕ ਸਭਾ ਇਲੈਕਸ਼ਨਸ ਆ ਰਹੇ ਆ, ਜਿਸ ਦੇ ਚੱਲਦੇ ਅੱਜ nawanshahr police ਪ੍ਰਸ਼ਾਸਨ ਵੱਲੋਂ ਇੱਕ flag March ਕੱਢਿਆ ਜਾ ਰਿਹਾ। ਕਦਮ ਤਾਲ ਕੀਤਾ ਜਾਵੇਗਾ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਆ ਜਿਹੜਾ ਸਾਇਰਨ ਵੱਜਦਾ, ਇਹ ਸਾਇਰਨ ਦੇ ਨਾਲ ਮਾੜੇ ਅਨਸਰਾਂ ਨੂੰ ਚੇਤਾਵਨੀ ਦਿੱਤੀ ਜਾਵੇਗੀ, ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਜਾਵੇਗੀ ਤੇ ਆਮ ਜਨਤਾ ਦੇ ਅੰਦਰ ਇੱਕ ਭਰੋਸਾ ਬਣਾਇਆ ਜਾਵੇਗਾ ਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ ਹਨ, ਲੋਕ ਸਭਾ ਚੋਣਾਂ ਹਨ, ਉਹ ਬਿਲਕੁਲ ਫ੍ਰੀ ਐਂਡ ਫੇਅਰ ਹੋਵੇਗੀ, ਤਾਂ ਜੋ ਆਮ ਜਨਤਾ ਦੇ ਮਨ ਵਿੱਚ ਕੋਈ ਡਰ ਨਾ ਪਨਪੇ, ਬੇਖੌਫ ਹੋ ਕੇ ਲੋਕ ਆਪਣੇ ਵੋਟ ਦਾ ਇਸਤੇਮਾਲ ਕਰ ਸਕਣ ਔਰ ਜਿਹੜੀ ਆ ਨਵੀਂ ਸਰਕਾਰ ਚੁਣੀ ਜਾਵੇ। ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਮਾਣਯੋਗ SSP doctor Mehtab Singh ਉਹਨਾਂ ਦੀ ਅਗਵਾਈ ਵਿੱਚ flag March ਕੱਢਿਆ ਜਾਵੇਗਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਸਾਇਰਨ ਦੀ ਆਵਾਜ਼ ਦੇ ਨਾਲ ਮਾੜੇ ਅਨਸਰ ਨੂੰ ਚੇਤਾਵਨੀ ਦਿੱਤੀ ਜਾਵੇਗੀ ਕਿ ਮਾੜੇ ਅਨਸਰ ਲੋਕਾਂ ਨੂੰ ਪਰੇਸ਼ਾਨ ਨਾ ਕਰਨ ਜਾਂ ਕਿਸੇ ਵੀ ਗੱਲ ਵਿੱਚ ਵਿਘਨ ਨਾ ਪਾਉਣ, ਕਿਉਂਕਿ ਜਿਹੜੇ ਆਉਣ ਵਾਲੇ ਇਲੈਕਸ਼ਨਸ ਆ ਉਹ ਬਿਲਕੁਲ ਫ੍ਰੀ ਐਂਡ ਫੇਅਰ ਹੋਣ ਵਾਲੇ ਨੇ।
ਅੱਜ ਇਲੈਕਸ਼ਨ ਦੇ ਮੱਦੇਨਜ਼ਰ ਸਾਡੇ ਜਿਹੜੇ SBS ਨਗਰ ਦੇ ਵਿੱਚ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਿਕ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਅਸੀਂ flag March ਕੱਢ ਰਹੇ ਹੈਗੇ।
ਜੀ ਸਰ।
ਸਾਡਾ ਸਬ ਡਿਵੀਜ਼ਨ ਬੰਗਾ ਦੇ ਵਿੱਚ ਵੀ flag March ਹੈਗਾ, ਸਬ ਡਿਵੀਜ਼ਨ ਬਲਾਚੌਰ ਦੇ ਵਿੱਚ ਵੀ, ਤੇ ਇੱਥੇ ਵੀ ਜਿਹੜੀ ਸਾਡੀ ਪੰਜਾਬ ਪੁਲਿਸ ਦੀ ਟੁਕੜੀ ਦੇ ਨਾਲ BSF ਦੀ ਇੱਕ ਪਲੈਟੂਨ ਹੈਗੀ ਹੈ, ਜਿਹਦੇ ਨਾਲ ਅਸੀਂ ਇਹ flag March ਪੂਰੇ ਸ਼ਹਿਰ ਦੇ ਵਿੱਚ ਕੱਢਾਂਗੇ। ਇਹ ਸਾਡਾ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈਗਾ ਤਾਂ ਕਿ ਅਸੀਂ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਦੇ ਸਕੀਏ, ਤੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਹਾਂ ਕਿ ਅਸੀਂ 24 ਘੰਟੇ ਹਾਜ਼ਰ ਹੈਗੇ ਹਾਂ, ਜਿਹੜਾ ਬਿਲਕੁਲ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ।
ਐਸਾ ਪਿੰਡਾਂ 'ਚ ਹੀ ਹੋਏਗਾ ਸਰ?
ਬਿਲਕੁਲ ਜੀ, ਅਸੀਂ ਹੁਣ ਪੈਦਲ ਜਿਹੜਾ ਹੈਗਾ ਇਹਨੂੰ ਸ਼ਹਿਰ ਦੇ ਵਿੱਚ ਕਰਾਂਗੇ, ਤੇ ਜਿਹੜੀਆਂ ਸਾਡੀ ਬਿਲਕੁਲ ਜਿਹੜਾ ਇਹ ਗੱਡੀਆਂ ਦਾ ਮਾਰਚ ਹੈਗਾ ਤੇ PCR ਦਾ, ਇਹ ਪਿੰਡਾਂ ਦੇ ਵਿੱਚੋਂ ਵੀ ਕੱਢਿਆ ਜਾਵੇਗਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜਾ ਸ਼ਰਾਰਤੀ ਤੱਤਵ ਨੇ ਉਹਨਾਂ ਨੂੰ?
ਜਿਹੜੇ ਸ਼ਰਾਰਤੀ ਤੱਤਵ ਹੈਗੇ ਆ ਜਾਂ ਕੋਈ ਹੋਰ ਇਹੋ ਜਿਹੇ ਅਨਸਰ ਹੈਗੇ ਆ, ਉਹਨਾਂ ਨੂੰ ਅਸੀਂ ਸਖਤ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਕੋਈ ਵੀ ਇੱਦਾਂ ਦੀ ਸ਼ਰਾਰਤ ਕਰਦਾ ਤਾਂ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ, ਜੇ ਕੋਈ ਇੱਦਾਂ ਦੀ ਕੋਈ ਸ਼ੱਕੀ ਵਸਤੂ ਮਿਲਦੀ ਹੈ ਤਾਂ ਉੱਤੇ ਇਨਫੋਰਮ
ਬਿਲਕੁਲ ਜੀ, ਅਸੀਂ ਆਪਣਾ ਕੰਟਰੋਲ ਰੂਮ ਨੰਬਰ ਜਿਹੜਾ ਅਸੀਂ ਸਾਡਾ ਸੋਸ਼ਲ ਮੀਡੀਆ ਪੇਜ ਹੈ ਉੱਤੇ ਵੀ ਜਾਰੀ ਕਰਤਾ ਸੀਗਾ, ਅਸੀਂ ਤੁਹਾਨੂੰ ਵੀ ਪ੍ਰੋਵਾਈਡ ਕਰਵਾ ਦਾਂਗੇ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਮਿਲਦੀ ਹੈ, ਕਿਤੇ ਕੋਈ ਵੀ ਕੋਈ ਸ਼ਰਾਰਤ ਕਰ ਰਿਹਾ, ਕੋਈ ਖਰਾਬੀ ਕਰ ਰਿਹਾ, ਤਾਂ ਉਹ ਉਸ ਨੰਬਰ 'ਤੇ ਸਾਡੇ ਧਿਆਨ 'ਚ ਲਿਆ ਸਕਦੇ ਹੈ।
ਚੈਕਿੰਗ ਵੀ ਚੱਲ ਰਹੀ ਲਗਾਤਾਰ ਕੋਈ ਬਾਰਡਰ ਤੇ ਏਰੀਆ ਸਾਰਾ ਆਪਣੇ ਵਾਸਤੇ?
ਸਾਡੇ ਬਿਲਕੁਲ ਜੀ ਬਿਲਕੁਲ, ਸਾਡੇ ਜਿਹੜੇ ਹਾਈਟੈਕ ਨਾਕਾਜ਼ ਵੀ ਲੱਗੇ ਹੋਏ ਆ, ਸਾਡਾ ਮਹਿਲੀ ਲੱਗਿਆ ਹੋਇਆ ਹੈ। ਇੱਧਰੋਂ ਜਦੋਂ ਆਪਾਂ ਰੋਪੜ ਤੋਂ ਐਂਟਰ ਕਰਦੇ ਹਾਂ ਉੱਥੇ ਵੀ ਸਾਡਾ ਹਾਈਟੈਕ ਨਾਕਾ ਲੱਗਿਆ, ਤੇ ਜਿਹੜੀਆਂ ਸਾਡੀਆਂ ਫਲਾਈਂਗ ਟੀਮਾਂ ਨੇ ਉਹ ਵੀ ਬਣੀਆਂ ਹੋਈਆਂ ਜਿਹੜੀਆਂ ਲਗਾਤਾਰ 24 ਘੰਟੇ ਚੈਕਿੰਗ ਕਰ ਰਹੀਆਂ ਹੈਗੀਆਂ।
ਸਰ, ਇਹਨਾਂ ਦਿਨਾਂ 'ਚ ਨਾ ਸ਼ਰਾਬ ਨੂੰ ਲੈ ਕੇ ਵੀ ਸ਼ਰਾਰਤ ਹੁੰਦੀ ਹੈ, ਇਹੋ ਜਿਹੀ ਕੋਈ ਭਾਣਾ ਨਾ ਵਾਪਰੇ, ਉਹਦੇ ਲਈ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ?
ਬਿਲਕੁਲ ਜੀ ਬਿਲਕੁਲ, ਅਸੀਂ ਇਹਦੇ ਸੰਬੰਧ ਦੇ ਵਿੱਚ ਹੀ ਜਿਹੜੀ ਸਾਡੇ ਐਕਸਾਈਜ਼ ਦੇ ਕਰਮਚਾਰੀ ਉਹਨਾਂ ਨਾਲ ਵੀ ਅਸੀਂ ਮੀਟਿੰਗ ਕੀਤੀ ਹੈ, ਤੇ ਅਸੀਂ ਟੀਮਾਂ ਵੀ ਬਣਾਈਆਂ ਹੈਗੀਆਂ ਹਰੇਕ ਸਬ ਡਿਵੀਜ਼ਨ ਦੇ ਵਿੱਚ, ਐਕਸਾਈਜ਼ ਤੇ ਪੁਲਿਸ ਦੀਆਂ ਮਿਲ ਕੇ ਟੀਮਾਂ ਬਣੀਆਂ ਹੈਗੀਆਂ ਜਿਹੜੀਆਂ ਇਹਨਾਂ ਤੇ ਰੇਡ ਵੀ ਕਰ ਰਹੀਆਂ। ਤੁਸੀਂ ਦੇਖੋਗੇ ਕਿ ਪਿੱਛੇ ਜੇ ਅਸੀਂ ਕਾਫੀ ਜ਼ਿਆਦਾ ਰੇਡ ਕੀਤੇ ਆ ਤੇ ਸਾਡੇ ਕਾਫੀ ਬੰਦੇ ਰਾਉਂਡ ਅਪ ਵੀ ਕੀਤੇ ਆ ਤੇ ਪਰਚੇ ਵੀ ਐਕਸਾਈਜ਼ ਦੇ ਕਾਫੀ ਦਿੱਤੇ ਹੈਗੇ।
ਸਰ, ਦੇਸੀ ਸ਼ਰਾਬ ਦੇ ਉੱਤੇ ਵੀ ਕੋਈ ਕਾਰਵਾਈ ਹੋ ਰਹੀ ਹੈ ਪੁਲਿਸ ਦੀ, ਕਿਉਂਕਿ ਪਿੱਛੇ ਜੀ ਕਾਫੀ ਮੌਤਾਂ ਹੋਈਆਂ ਨੇ?
ਹਾਂਜੀ ਬਿਲਕੁਲ, ਅਸੀਂ ਜਿਹੜੀ ਲੋਕਲ ਸ਼ਰਾਬ ਜਾਂ ਕੋਈ ਹੋਰ ਜਿਹੜਾ ਇਲੀਗਲ ਲੈ ਕੇ ਆਉਂਦੇ ਆ ਉਹਨਾਂ 'ਤੇ ਵੀ ਅਸੀਂ ਕਾਫੀ ਪਰਚੇ ਦਿੱਤੇ ਆ, ਤੇ ਦੋ ਪਰਚੇ ਅਸੀਂ ਲਾਹਣ ਦੇ ਵੀ ਦਿੱਤੇ ਹੈਗੇ ਆ। ਸਾਡੇ ਕਾਫੀ 2600 ਦੇ ਨੇੜੇ ਜਿਹੜੀ ਹੈਗੀ ਹੈ ਲੀਟਰ ਦੇ ਨੇੜੇ, ਉਹ ਵੀ ਸਾਡੀ ਰਿਕਵਰੀ ਹੋਈ ਹੈਗੀ।
ਠੀਕ ਹੈ।
ਤਸਵੀਰਾਂ ਹੁਣ ਤੁਹਾਨੂੰ ਮੁੱਖ ਮਾਰਗ ਤੋਂ ਦਿਖਾ ਰਹੇ ਹਾਂ, ਪਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ police ਫੋਰਸ ਔਰ BSF ਦੀ ਜਿਹੜੀ ਟੁਕੜੀ ਹੈ, ਉਹਨਾਂ ਵੱਲੋਂ ਸ਼ਹਿਰ ਵਿੱਚ ਇੱਕ flag March ਕੱਢਿਆ ਜਾ ਰਿਹਾ, ਕਿਉਂਕਿ ਲੋਕ ਸਭਾ ਇਲੈਕਸ਼ਨਸ ਜਿਹੜੇ ਆ ਉਹਦੇ ਮੱਦੇਨਜ਼ਰ ਆਮ ਜਨਤਾ ਦੇ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਫ੍ਰੀ ਐਂਡ ਫੇਅਰ ਜਿਹੜੀ ਇਲੈਕਸ਼ਨ ਹੋਵੇਗੀ। ਕਿਸ ਦਾ ਕੋਈ ਅਗਰ ਦਬਾਅ ਪਾਉਣ ਦੀ ਕੋਸ਼ਿਸ਼ ਕਰਦਾ ਜਾਂ ਕਰ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਔਰ ਜੇਕਰ ਤੁਹਾਨੂੰ ਕੋਈ ਸ਼ੱਕੀ ਚੀਜ਼, ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਤਾਂ ਤੁਸੀਂ ਪੁਲਿਸ ਨਾਲ ਸੰਪਰਕ ਬਣਾ ਸਕਦੇ ਹੋ। ਔਰ ਇਹ flag March ਹੁਣ ਵੱਖੋ ਵੱਖ ਰੋਡਸ ਤੋਂ ਹੁੰਦਾ ਹੋਇਆ ਸ਼ਹਿਰ ਵਿੱਚ ਨਿਕਲੇਗਾ। ਇਹ ਇੱਕ ਤਰ੍ਹਾਂ ਦੀ ਅਵੇਅਰਨੈਸ ਮਾਰਚ ਹੁੰਦੀ ਹੈ। ਆਮ ਪਬਲਿਕ ਤੱਕ ਇਹ ਸੁਨੇਹਾ ਕਨਵੇ ਕਰਨ ਦਾ ਤਰੀਕਾ ਹੈ ਕਿ ਸਭ ਕੁਝ ਸਥਿਰ ਹੈ, ਸਭ ਕੁਝ ਸਹੀ ਤਰੀਕੇ ਨਾਲ ਹੀ ਚੱਲ ਰਿਹਾ, ਪਰ ਜੇ ਕੋਈ ਸੰਵੇਦਨਸ਼ੀਲ ਗੱਲ ਹੈ ਤਾਂ ਤੁਸੀਂ ਪੁਲਿਸ ਨਾਲ ਰਾਬਤਾ ਬਣਾ ਸਕਦੇ ਹੋ।